ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਬਿਜਲੀ ਮੋਟਰਾਂ ਦੀ ਸਪਲਾਈ ਘੱਟ ਦੇਣ ਅਤੇ ਲੰਬੇ ਕੱਟਾਂ ਤੋਂ ਪਰੇਸ਼ਾਨ ਕਿਸਾਨਾਂ ਵੱਲੋਂ ਬਿਜਲੀ ਦਫ਼ਤਰ ਬਾਦਸ਼ਾਹਪੁਰ ਦਾ ਘਿਰਾਓ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘਾਪੁਰ, ਦੋਨਾਂ ਜ਼ਿਲ੍ਹਾ ਕਨਵੀਨਰ ਸੁਖਬੀਰ ਸਿੰਘ ਥਿੰਦ ਮੌਕੇ ਤੇ ਪਹੁੰਚੇ। ਐਕਸੀਅਨ ਮਾਡਲ ਟਾਊਨ ਨੂੰ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਜਾਣੂ ਕਰਵਾਇਆ ਗਿਆ। ਬਿਜਲੀ ਦੀ ਸਪਲਾਈ ਨੂੰ 8 ਘੰਟੇ ਦੇਣ ਨੂੰ ਕਿਹਾ ਗਿਆ। ਐਕਸੀਅਨ ਮਾਡਲ ਟਾਊਨ ਨੇ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦਿਆਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਹੱਲ ਕਰਵਾਈਆਂ ਜਾਣਗੀਆਂ।
ਕਿਸਾਨਾਂ ਵੱਲੋਂ ਬਿਜਲੀ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ।
ਪਰ ਕਿਸਾਨਾਂ ਨੂੰ ਕੋਈ ਸ਼ੌਂਕ ਨਹੀਂ ਹੈ ਸਾਨੂੰ ਕਿ ਅਸੀਂ ਬਿਜਲੀ ਘਰਾਂ ਦਾ ਘਿਰਾਓ ਕਰੀਏ ਪਰ ਸਾਡੀ ਜੋ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸੜ ਕੇ ਤਬਾਹ ਹੋ ਜਾਂਦੀ ਹੈ, ਅਸੀਂ ਦੁਖੀ ਹੋ ਕੇ ਫਿਰ ਇਹਨਾਂ ਦੀ ਬਿਜਲੀ ਵਾਲਿਆਂ ਦੇ ਅਸੀਂ ਆਣ ਕੇ ਧੌਣ ਤੇ ਗੋਡਾ ਦਿੰਦੇ ਹਾਂ, ਤਾਂ ਫਿਰ ਜਾ ਕੇ ਫਸਲ ਪਾਲਦੇ ਹਾਂ ਅਸੀਂ।
ਜੀ। ਜੀ।
ਇਹ ਸਾਡੀ ਮਜਬੂਰੀ ਹੈ ਕਿ ਸਾਨੂੰ ਬਿਜਲੀ ਘਰਾਂ ਦਾ ਘਿਰਾਓ ਕਰਨਾ ਪੈਂਦਾ ਹੈ। ਹੋਰ ਕੋਈ ਅਸੀਂ ਇੰਨੇ ਵਿਹਲੇ ਵੀ ਹੈ ਨਹੀਂ ਕਿ ਆਪਣੇ ਕੰਮਕਾਰ ਛੱਡ ਕੇ ਅਸੀਂ ਆਣ ਕੇ ਇੱਥੇ ਧਰਨੇ ਦੇਈਏ।
ਜੀ।
ਸੜਿਆ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਟਰਾਂਸਫਾਰਮਰ ਦੀ ਸੜਿਆ ਨਹੀਂ ਆ। ਇਹਨਾਂ ਨੇ ਇੱਕ ਟਰਾਂਸਫਾਰਮਰ ਦੀ ਗੱਲ ਕੀਤੀ। ਇੱਕ ਪਿੰਡ ਦੇ ਵਿੱਚ ਇੱਕ ਟਰਾਂਸਫਾਰਮਰ ਲੱਗਣ ਵਾਲਾ ਆ ਜਿਹੜਾ ਕਿ 6 ਮਹੀਨੇ ਹੋਏ ਐਸਟੀਮੇਟ ਪਾਸ ਹੋਏ ਆ, ਉਹਦੇ 'ਚ ਕੰਮ ਨਹੀਂ ਹੋਇਆ।
ਜੀ।
ਇਹ 4 ਦਿਨ ਪਹਿਲਾਂ ਮੇਰੇ ਕੋਲ ਆਏ ਸੀਗੇ। ਠੇਕੇਦਾਰ ਉੱਤੇ ਪਹੁੰਚ ਚੁੱਕਿਆ ਹੈ, ਕੰਮ ਸ਼ੁਰੂ ਹੋ ਚੁੱਕਿਆ ਹੈ। ਅੱਜ ਉਹਨਾਂ ਨੇ ਉਹੀ ਗੱਲ ਵਾਪਸ ਦੁਹਰਾਈ ਆ ਕਿ ਉਹ ਕੰਮ ਜਿਹੜਾ ਆ ਆ ਤਾਂ ਗਿਆ ਆ, ਮੁਕੰਮਲ ਜਿਹੜਾ ਹੈ ਕਰਾ ਦਿੱਤਾ ਜਾਵੇ। ਉਹ ਇੱਕ ਦੋ ਦਿਨ 'ਚ ਮੁਕੰਮਲ। ਜਦੋਂ ਫਾਲਟ ਪੈਂਦਾ ਆ, ਫਾਲਟ ਟਰੇਸ ਕਰਨ ਨੂੰ ਟਾਈਮ ਲੱਗਦਾ। ਜਦੋਂ ਫਾਲਟ ਟਰੇਸ ਕੀਤਾ, ਐਲੀਮੀਨੇਟ ਕੀਤਾ, ਉਸ ਤੋਂ ਬਾਅਦ ਹੀ ਲਾਈਨ ਚਾਲੂ ਹੋ ਸਕਦੀ ਹੈ। ਉਹਨਾਂ ਦੀ ਕੁਝ ਟੈਕਨੀਕਲ ਸ਼ੰਕਾਵਾਂ ਆ ਜਿਹੜੀ ਕਿ ਅਸੀਂ ਉਹ ਉਹਨਾਂ ਨੂੰ ਇੰਨੀ ਕਲੈਰਿਟੀ ਨਹੀਂ ਆ, ਲੇਕਿਨ ਸਾਨੂੰ ਪਤਾ ਆ ਕੋਈ ਵੀ ਲਾਈਨ ਦੇ ਵਿੱਚ ਫਾਲਟ ਹੁੰਦੀ, whether it is disc insulator, pin insulator ਜਾਂ ਤੁਹਾਡਾ ਕੋਈ ਜੇ ਕੰਡਕਟਰ ਬ੍ਰੇਕਡਾਊਨ ਹੈ, ਉਹ ਜਿਹੜਾ ਆ ਜਦੋਂ ਤੱਕ ਫਾਲਟ ਕਲੀਅਰ ਨਹੀਂ ਕਰੋ, ਲਾਈਨ ਨਹੀਂ ਚੱਲ ਸਕਦੀ। ਉਹ ਕੰਸਟ੍ਰੇਂਟ ਰਿਮੂਵ ਕਰਕੇ ਉਹਨੂੰ ਟਾਈਮ ਲੱਗਦਾ ਹੀ ਲੱਗਦਾ ਹੈ। ਪਿੰਡਾਂ ਦੀ ਲਾਈਨਾਂ ਉੱਦਾਂ ਵੀ ਕਿਲੋਮੀਟਰਸ ਬਹੁਤ ਜ਼ਿਆਦਾ ਆ। ਇੱਕ ਇੱਕ ਲਾਈਨ ਦੀ ਜਿਹੜੀ 25 ਤੋਂ 26 ਕਿਲੋਮੀਟਰ ਜਿਹੜੀ ਮਿਨੀਮਮ ਲੈਂਥ ਹੈਗੀ, ਲਾਈਨ ਪੈਟਰੋਲ ਕਰਨੀ।
Lambra ਤੋਂ ਸੋਨੂ ਸਹੋਤਾ ਦੀ ਰਿਪੋਰਟ, SMZ news.